ਮੈਂ ਤਾਂ ਕੰਮ ਕੀਤਾ ਹੋਇਆ ਜੀ, ਮਿਹਨਤ ਕੀਤੀ ਹੋਈ ਹੈ, ਮੈਨੂੰ ਤਾਂ ਕਿਸੇ ਤੋਂ ਘਬਰਾਹਟ ਨਹੀਂ, ਡਰ ਨਹੀਂ ਹੈ। ਜੀ ਆਇਆਂ ਨੂੰ, ਜੇ ਮੋਦੀ ਆ ਜਾਊਗਾ ਉਹਨੂੰ ਵੀ ਕਰ ਦਾਂਗੇ ਠੀਕ। ਗਰੀਬਾਂ ਦੇ ਹੈ, ਕਿਸਾਨਾਂ ਦੇ ਹੈ, ਮਜ਼ਦੂਰਾਂ ਦੇ ਹੈ, ਇਹ ਸਭ ਤੋਂ ਵੱਡੇ ਮੁੱਦੇ ਹੈਗੇ ਹੈ ਜਿਹੜੇ ਵਾਅਦੇ ਕੀਤੇ ਆਮ ਆਦਮੀ ਪਾਰਟੀ ਨੇ ਕਿ ਬੀਬੀਆਂ ਨੂੰ 1000 ਰੁਪਈਆ ਮਹੀਨਾ ਦੇਵਾਂਗੇ। ਮੋਦੀ ਨੇ ਕਿਹਾ ਕਿ ਘਰ ਘਰ ਨੌਕਰੀ ਹੋਊਗੀ। ਬੇਰੁਜ਼ਗਾਰੀ ਉੱਤੋਂ ਦੀ ਪਈ ਹੋਈ ਹੈ, ਕੋਈ ਕਿਸੇ ਨੂੰ ਰੋਜੀ ਨਹੀਂ ਦੇ ਰਿਹਾ। ਤਾਂ ਮੇਰਾ ਮਤਲਬ ਹੈ ਕਿ ਜਿਹੜਾ ਸਾਰਾ ਸਿਸਟਮ ਹੈ ਵਾਅਦੇ ਕਰਨ ਦਾ, ਮੈਨੀਫੈਸਟੋ ਬਣਾਉਣ ਦਾ, ਇਹ ਸਾਰਾ ਝੂਠ ਤੇ ਬਕਵਾਸ ਕੀਤਾ ਬੀਜੇਪੀ ਤੇ ਆਮ ਆਦਮੀ ਪਾਰਟੀ ਨੇ। ਮੈਂ ਜਿੰਨਾ ਹੋ ਸਕਦਾ ਸੀ ਜੀ ਮੈਂ ਕਰਤਾ। ਮੇਰੇ ਜਿੰਨੇ ਵੀ ਪਿੰਡ ਹੈ ਉੱਥੇ ਗ੍ਰਾਂਟਾਂ ਭੇਜਤੀਆਂ, ਮੁਸਲਮਾਨਾਂ ਦੀਆਂ ਚਾਰ ਦੀਵਾਰੀਆਂ ਬਣਵਾਤੀਆਂ ਉਹਨਾਂ ਦੇ ਕਬਰਸਤਾਨਾਂ ਦੀ, ਹਿੰਦੂਆਂ ਨੂੰ ਗਊਸ਼ਾਲਾ ਦੇ ਪੈਸੇ ਦਿੱਤੇ ਹੈ, ਗਰੀਬਾਂ ਦੇ ਧਰਮਸ਼ਾਲਾ 'ਚ ਪੈਸੇ ਦਿੱਤੇ ਹੈ ਤੇ 56 ਕਰੋੜ ਰੁਪਏ ਦਾ ਇੱਕ ਵੱਡਾ ਹਸਪੀਟਲ ਇੱਥੇ ਬਰਨਾਲੇ ਦੇ ਵਿੱਚ ਬਣ ਰਿਹਾ ਹੈ। ਜਿਹੜੀ ਬਿਮਾਰੀ ਕਿਤੇ ਉਹਦਾ ਇਲਾਜ ਨਹੀਂ ਹੋਊਗਾ, ਉਹ ਬਰਨਾਲੇ ਦੇ ਹਸਪੀਟਲ ਦੇ ਵਿੱਚ ਹੋਊਗਾ ਤੇ ਲੋਕੀ ਦੂਰੋਂ ਦੂਰੋਂ ਇੱਥੇ ਆਉਣਗੇ। ਇੱਥੇ ਦੁਕਾਨਾਂ ਦੇ ਵਿੱਚ ਵੀ ਰੌਣਕ ਲੱਗੂਗੀ, ਲਾਲੇ ਬਾਣੀਆਂ ਦੇ ਘਰਾਂ ਦੇ ਵਿੱਚ ਵੀ ਦਾਣੇ ਆਉਣਗੇ, ਹੋਟਲ ਵੀ ਬਣਨਗੇ ਤੇ ਮੇਰਾ ਮਤਲਬ ਹੈ ਜਿਹੜਾ ਬਰਨਾਲਾ ਸ਼ਹਿਰ ਹੈ ਇਹਦੇ ਵਿੱਚ ਬਹੁਤ ਜ਼ਿਆਦਾ ਇਸ ਦੇ ਨਾਲ ਪ੍ਰੋਗਰੈਸ ਹੋਊਗਾ। 350 ਕਰੋੜ ਰੁਪਈਆ ਸਾਲ ਡੇਢ ਸਾਲ ਦੇ ਅੰਦਰ ਸਾਡੇ ਬਰਨਾਲੇ, ਸੰਗਰੂਰ ਤੇ ਮਲੇਰਕੋਟਲੇ ਦੇ ਵਿੱਚ ਜਿਹੜੀਆਂ ਤੁਹਾਡੇ ਬਿਜਲੀ ਦੀਆਂ ਤਾਰਾਂ ਘਰਾਂ ਦੇ ਉੱਤੋਂ ਜਾਂਦੀਆਂ, ਇਹ ਥੱਲੇ ਲਾਹੀਆਂ ਜਾਣਗੀਆਂ, ਨਵੀਆਂ ਲੱਗਣਗੀਆਂ। ਕਿਸੇ ਦੀ ਮੋਟਰ ਨਹੀਂ ਸੜੂਗੀ, ਕੋਈ ਫਲਕਚੁਏਸ਼ਨ ਕਰੰਟ ਦੇ ਵਿੱਚ ਨਹੀਂ ਹੋਊਗਾ, ਕਿਸੇ ਦੇ ਘਰ ਦੀ ਮਸ਼ੀਨ ਨਹੀਂ ਜਲੂਗੀ। ਤੇ ਇਹ ਸਾਰੀਆਂ ਚੀਜ਼ਾਂ ਮੈਂ ਕੋਸ਼ਿਸ਼ ਕੀਤੀ ਹੈ। ਇਕੱਲੇ ਐਮਪੀ ਨੇ ਇਹ ਸਾਰਾ ਕੁਝ ਕੀਤਾ ਹੈ। ਬਾਕੀ ਜੇ ਹੋਰਾਂ ਨੇ ਜ਼ਿਆਦਾ ਕੀਤਾ ਹੋਵੇ ਤਾਂ ਮੈਨੂੰ ਦੱਸੋ। ਜਿੰਨੇ ਵੀ ਮੇਰੇ ਇਲਾਕੇ ਦੇ ਵਿੱਚ, ਬਾਹਰ ਦੇ ਮੁਲਕਾਂ ਦੇ ਵਿੱਚ ਸਾਡੇ ਲੋਕ ਆਪਣੀ ਦੇਹ ਛੱਡ ਗਏ ਹੈ, ਉਹਨਾਂ ਨੂੰ ਸਰਕਾਰੀ ਖਰਚ ਦੇ ਉੱਤੇ ਉਹਨਾਂ ਦੀਆਂ ਦੇਹਾਂ ਨੂੰ ਵਾਪਸ ਮੰਗਾਇਆ ਹੈ ਔਰ ਜਿਹੜੀ ਵੀ ਮੁਸ਼ਕਲਾਤ ਸਾਡੇ ਸਿੱਖਾਂ ਨੂੰ ਬਾਹਰ ਹੁੰਦੀ ਹੈ ਉਹ ਅਸੀਂ ਠੀਕ ਕਰਦੇ ਹੈ। ਤਾਂ ਸਾਰਾ ਕੁਝ ਚੰਗਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਮਾੜਾ ਨਹੀਂ ਅਜੇ ਕੀਤਾ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਹੁਣ ਤੱਕ ਕਿੰਨੇ ਆਪਣੇ ਕੈਂਡੀਡੇਟ ਜਿਹੜੇ ਆ ਉਹ ਪੰਜਾਬ ਦੇ ਵਿੱਚ ਖੜੇ ਕਰ ਦਿੱਤੇ?
9 9 ਤੇ 2 ਹਰਿਆਣੇ ਦੇ ਵਿੱਚ ਕਰਤੇ।
ਜਿਹੜੇ ਹਲਕਿਆਂ 'ਚ ਨਹੀਂ ਕੀਤੇ, ਉੱਥੇ ਕਿਹੜੀ ਪਾਰਟੀ ਨੂੰ ਸਮਰਥਨ ਕੀਤਾ ਜਾ ਸਕਦਾ ਹੈ?
ਨਹੀਂ, ਉੱਥੇ ਆਪਣੇ ਕੈਂਡੀਡੇਟ ਖੜੇ ਹੋ ਰਹੇ ਆ, 2-3 ਦਿਨਾਂ ਦੇ ਵਿੱਚ ਅਨਾਉਂਸਮੈਂਟ ਹੋ ਜੂਗੀ।
ਜਿਹੜੇ ਚਾਰ ਹਲਕੇ ਰਹਿ ਚੁੱਕੇ ਨੇ। 13 ਦੀਆਂ 13 ਸੀਟਾਂ ਤੇ ਲੜਿਆ ਜਾਊ?
14 ਦੀ 14 ਸੀਟਾਂ ਤੇ ਚੰਡੀਗੜ੍ਹ ਦੇ ਸੜਕ।
ਵਿਦ ਚੰਡੀਗੜ੍ਹ। ਠੀਕ।